ਜੀ ਕੀ ਹਾਲ ਚਾਲ ਜੀ? ਵਧੀਆ, ਠੀਕ ਠਾਕ। ਵੀਡੀਓ ਨੂੰ ਕਰੋ ਸ਼ੇਅਰ, ਲਾਈਕ, ਕਮੈਂਟ, ਚੈਨਲ ਨੂੰ ਕਰੋ ਸਬਸਕ੍ਰਾਈਬ। ਲਓ ਜੀ ਮਿੱਤਰੋ, ਆਲੂ ਕਰੋ ਚੈੱਕ ਬਡਗੁੱਜਰਾਂ ਵਾਲੀ ਮੋਟਰ ਦੇ। ਜੀ ਮਿੱਤਰੋ, ਦੇਖੋ, ਐਨ ਇੱਕ ਸਾਰ ਸਾਰੇ ਨਿਕਲੇ ਨੇ। ਪੂਰੀ ਘੈਂਟ ਬਿਜਾਈ ਆ। ਆਹ ਲਓ, ਦੋ ਪਾਣੀ ਲੱਗ ਗਏ ਤੇ ਕੱਖਾਂ ਵਾਲੀ ਸਪਰੇਅ ਹੋ ਗਈ। ਬਾਕੀ ਤੁਹਾਡੇ ਸਾਹਮਣੇ ਆ, ਹਲੇ ਬਰੋਬਰ ਖੜੇ ਨੇ ਧਰਤੀ ਦੇ। ਇਹ ਤੋਂ ਬਾਅਦ ਪੈਣਾ ਯੂਰੀਆ, ਯੂਰੀਆ ਪਾ ਕੇ ਫਿਰ ਪਾਣੀ ਲੱਗੂਗਾ ਤੇ ਫਿਰ ਬੇਲ ਹੋ ਜੂਗੀ, ਉਹ ਤੋਂ ਬਾਅਦ ਹੋਊਗੀ ਸਪਰੇਅ। ਜੀ ਮਿੱਤਰੋ, ਕਰੋ ਚੈੱਕ ਨਵੇਂ ਮਕਾਨ ਦੀ ਲੁੱਕ ਮੂਹਰਿਓਂ। ਲਪਾਈ ਦਾ ਕੰਮ ਹੋ ਗਿਆ ਕਲੀਅਰ। ਬਾਕੀ ਦਿਖਾਉਂਦੇ ਤੁਹਾਨੂੰ ਅੰਦਰੋਂ। ਪਾਈਪਾਂ ਪੂਪਾਂ ਦੀ ਫਿਟਿੰਗ ਸਾਰੀ ਹੋ ਗਈ। ਰਸੋਈ 'ਚ ਵੀ ਪੈ ਗਈਆਂ ਸਲੈਬਾਂ। ਆਹ ਦੇਖੋ, ਸਾਰੀਆਂ ਟੂਟੀਆਂ ਟਾਟੀਆਂ ਵਾਲੇ ਪਾਈਪ ਪੂਪ ਸਭ ਓਕੇ। ਲਓ ਜੀ, ਨਾਲ ਹੁੰਦੇ ਚੱਲਦਾ ਦੁਰਮਟ ਸਾਰੇ ਕਮਰਿਆਂ 'ਚ। ਆਹ ਦੇਖੋ, ਸਫਾਈ ਕਰਕੇ ਬਾਥਰੂਮਾਂ 'ਚ ਤਾਂ ਰੋੜੀ ਵੀ ਪਾਤੀ। ਕਟਾਈ ਚੱਲਦੀ ਆ ਕਮਰਿਆਂ ਦੀ, ਆ ਦੇਖੋ। ਉੱਪਰਲੇ ਪੋਰਸ਼ਨ 'ਚ ਪੈ ਗਈ ਰੋੜੀ, ਆ ਦੇਖੋ ਅੰਦਰ। ਤੇ ਮਿਸਤਰੀ ਦਾ ਜਿਹੜਾ ਮੇਨ ਕੰਮ ਲਪਾਈ ਵਾਲੇ ਦਾ ਮੁੱਕ ਗਿਆ ਤੇ ਕੱਚਾ ਕਰਨੇ ਵਾਲਾ ਹੁਣ ਰਹਿ ਗਿਆ ਪੱਥਰ ਵਾਲੇ ਦਾ, ਤੇ ਚੱਲੂਗਾ ਕੰਮ। ਆਹ ਕਮਰੇ 'ਚ ਵੀ ਪਾਤੀ। ਲਓ ਜੀ, ਲਾਸਟ ਪੋਰਸ਼ਨ ਤੇ ਸਿਰੇ ਵਾਲੇ ਤੇ ਛੱਤ ਤੇ ਮਿੱਟੀ ਪਾ ਕੇ ਫਰਸ਼ ਲੱਗ ਗਿਆ। ਟਾਇਲਟ ਦਾ ਲਾਇਆ ਫਰਸ਼।
ਕੰਮ ਤੋਂ ਬਾਅਦ ਕੰਮ ਨੇ ਚੱਲਣਾ ਪੱਥਰ ਵਾਲੇ ਨੇ। ਪੱਥਰ ਵਾਲੇ ਤੋਂ ਬਾਅਦ ਚੱਲੂਗਾ, ਪੱਥਰ ਲੱਗਣ ਤੋਂ ਬਾਅਦ ਫੇਰ ਬਿਜਲੀ ਵਾਲੇ ਦਾ, ਬਿਜਲੀ ਵਾਲੇ ਤੋਂ ਬਾਅਦ ਚੱਲੂਗਾ ਬਾਲ ਪੱਟੀ ਦਾ ਜੋ ਵੀ ਕੰਮ, ਨਾਲ ਚੁਗਾਠਾਂ ਵਾਲਾ। ਤੇ ਜਿਹੜੇ ਜਿਹੜੇ ਕੰਮ ਰਹਿੰਦੇ ਨੇ ਹੋਈ ਜਾਣੇ ਨੇ। ਹੁਣ ਫਿਰ ਬਹੁਤ ਟਾਈਮ ਹੋ ਗਿਆ ਸੀ, ਆਪਾਂ ਦਿਖਾਇਆ ਨਹੀਂ ਸੀ ਵੀ ਕਿੰਨਾ ਕੁ ਕੰਮ ਹੋ ਗਿਆ ਤੇ ਇੱਥੇ ਕੁ ਤੱਕ ਪਹੁੰਚ ਗਿਆ। ਬਾਹਰਲੇ ਪਾਸੇ ਵੀ ਲੱਗ ਗਈ ਰੂੜੀ ਪੈਣ। ਹੌਦੀਆਂ ਵਾਲਾ ਆਪਦੀਆਂ ਆਹ ਜਿਹੜੇ ਹੁੰਦੇ ਨੇ ਹੌਦੀਆਂ ਬਣਾ ਗਿਆ ਤੇ ਪਾਈਪ ਪਾ ਗਿਆ ਛੋਟੀਆਂ, ਢੱਕਣ ਢੁੱਕਣ ਲਾ ਗਿਆ। ਇੱਕ ਇਹਦੇ ਚ ਲਾਤੇ, ਦੋ ਆਹ ਲਾਤੇ ਤੇ ਪਾਈਪ ਜਾਂਦੇ ਨੇ ਆ, ਇੱਕ ਇੱਧਰ ਨੂੰ ਜਾਂਦਾ, ਇੱਕ ਇੱਧਰ ਨੂੰ ਜਾਂਦਾ। ਬਜਰੀ ਨਾਲ ਕਰ ਗਿਆ ਪੱਕੇ ਪਾਈਪਾਂ ਨੂੰ ਸੀਵਰੇਜ ਵਾਲਿਆਂ ਨੂੰ। ਤੇ ਇੱਕ ਆਹ ਬਣਾਤੀ। ਟੈਂਕਾ ਮੂਹਰੇ ਆ ਗਿਆ। ਗੇਟ ਦੇ ਸਾਈਡ ਤੇ। ਚੱਲਦਾ ਜੀ ਖੇਤ ਯੂਰੀਏ ਦਾ ਕੰਮ ਆਲੂਆਂ ਨੂੰ। ਆਹ ਲਓ ਜੀ, ਕਰੋ ਚੈੱਕ। ਆਹ ਪ੍ਰੋਡਕਟ ਪਾ ਕੇ ਨਾਲ। ਦੋ ਲਾਗੇ ਪਾਣੀ ਤੇ ਪਹਿਲਾ ਯੂਰੀਆ, ਤਾਕਤ ਵਾਲੀ ਸਪਰੇਅ ਹਲੇ ਕੋਈ ਨਹੀਂ ਕੀਤੀ। ਤੇ ਚੱਲਦਾ, ਮੁਲਾਜ਼ਮ ਲਾ ਰਹੇ ਨੇ, ਦੇਖੋ ਯੂਰੀਆ ਇੱਧਰ ਆਹ ਦੇ ਲੱਗੇ ਹੋਏ ਦੋਏ, ਈਸ਼ਵਰ ਤੇ ਮੁਕੇਸ਼ ਬਾਈ। 2 ਦਿਨ ਹੋ ਗਏ ਪਾਣੀ ਲੱਗੇ ਨੂੰ, ਇੰਨਾ ਕੁ ਗਿੱਲਾ ਹੈ ਤੇ ਨਰਮ ਨਰਮ ਚ ਪੈ ਜੂ ਤੇ ਨਾਲ ਹੁੰਦੇ ਪੌਦਿਆਂ ਦੇ ਜੜ੍ਹਾਂ ਤੱਕ ਚਲਿਆ ਜਾਊਗਾ। ਤੇ ਇਦਾਂ ਦੀ ਗਰੋਥ ਆਲੂਆਂ ਦੀ। LR ਹੈ ਸਾਰਾ ਹੀ ਇਦਾਂ ਦਾ ਖੜਾ ਮਿੱਤਰੋ। ਦੱਸੋ ਜਰੂਰ ਕਿੱਦਾਂ ਦਾ ਲੱਗਦਾ ਤੁਹਾਨੂੰ ਆਲੂ। ਇਹ ਹੈਗੀ ਆ ਜੀ ਬਿਜਾਈ ਕੋਈ ਤਕਰੀਬਨ ਮਹੀਨੇ ਕੁ ਦਾ ਆਲੂ ਹੋਇਆ। 17-18 ਤਰੀਕ ਦੇ ਏੜ ਗੇੜ ਦੀ ਬਿਜਾਈ ਹੋਣੀ ਆ, ਪੰਜ ਚਾਰ ਦੋ ਦਿਨ ਉੱਤੇ ਜਿਹੜੇ ਲੰਘੇ ਨੇ ਬਸ।
ਬੀਜ 2-4 ਦਿਨ ਪਹਿਲਾਂ ਕਢਾਇਆ ਵਾ ਤੀ, ਉਹਦੇ ਕਰਕੇ ਜ਼ਿਆਦਾ ਪੁੰਗਰਿਆ ਹੋਇਆ ਤੀ। 6 ਕਿੱਲੇ ਨੇ ਇਹ, ਸੱਤ ਬੈਗ ਲਿਆਏ ਨੇ ਰੱਖ ਕੇ, ਵਾਧ ਘਾਟ ਜੋ ਵੀ ਹੋਊ। ਆਹ ਸਮਾਨ ਪਾ ਰਹੇ ਹਾਂ ਨਾਲ ਯੂਰੀਏ ਦੇ, ਪਹਿਲੇ ਯੂਰੀਏ ਦੇ। ਜੀ ਮਿੱਤਰੋ, ਚੱਲਦਾ ਕੰਮਕਾਰ। ਆਹ ਦੋ ਪਲਾਟਾਂ 'ਚ ਪਾ ਰਹੇ ਨੇ ਆਲੂ, ਕਰੋ ਚੈੱਕ। ਦੂਸਰਾ ਰੇਹ ਪਾ ਰਹੇ ਨੇ ਈਸ਼ਵਰ ਬਾਈ ਤੇ ਮੁਕੇਸ਼ ਬਾਈ, ਦੋਏ ਲੱਗੇ ਹੋਏ ਨੇ। ਇੱਧਰ ਆ ਗਏ ਹੁਣ ਲੈ ਕੇ ਟਰੈਕਟਰ। ਉਧਰ ਇਹ 6 ਕਿੱਲਿਆਂ 'ਚ ਪਾਇਆ ਏ ਤੇ 2 ਕਿੱਲਿਆਂ 'ਚ ਇਹ 'ਚ ਪਾਉਣਗੇ। ਉਹ ਵੀ ਪਾਤਾ ਹੱਡਾ ਰੋੜੀ ਵਾਲਾ, ਮੂਹਰੇ ਵਾਲਾ?
ਨਹੀਂ, ਬਸ।
ਬਸ ਇੱਥੇ ਹੀ ਲਿਆਂਦੇ ਨੇ ਦੋ ਥੈਲੇ ਹੀ। ਕੀ ਪਾਇਆ ਮਿਲਾ ਕੇ ਵਿੱਚ?
ਉਹ ਰੱਖੇ ਲਿਫਾਫਾ।
ਲਓ ਜੀ।
ਉਹ ਥੈਲੀ ਰੱਖ ਦਿਆ ਜੀ।
ਠੀਕ ਆ, ਠੀਕ ਆ ਜੀ। ਮਿੱਤਰੋ, ਜਿਹੜਾ ਮਟੀਰੀਅਲ ਸਹੌਲੀ ਪਾਇਆ, ਉਹ ਆ 2 ਕਿੱਲਿਆਂ ਦੇ ਵਿੱਚ ਪਾਇਆ। ਆ ਲਓ ਜੀ, ਤੁਹਾਡੇ ਸਾਹਮਣੇ ਆ, ਯੂਰੀਏ 'ਚ ਮਿਲਾ ਕੇ। ਵਧੀਆ ਪਿਆਰ ਨਾਲ ਰੇਹ ਪਾ ਰਹੇ ਨੇ ਬੰਦੇ, ਪੂਰਾ ਘੈਂਟ। 5-5, 6-6 ਵੱਟਾਂ ਨੂੰ। ਪਾਣੀ ਲਾਏ ਤੇ ਰੇਹ ਪਾਉਣ ਨਾਲ ਛੇਤੀ ਪਾਣ ਲੱਗ ਜਾਂਦਾ, ਜੜ੍ਹਾਂ ਤੱਕ, ਤਣੇ ਤੱਕ ਪਹੁੰਚ ਜਾਂਦਾ, ਕਿਉਂਕਿ ਨਾਲ ਹੁੰਦੇ ਰੇਹ ਖੁਰ ਜਾਂਦਾ। ਜੇ ਆਪਾਂ ਪਾਣੀ ਤੋਂ ਪਹਿਲਾਂ ਪਾਉਂਦੇ ਆ, ਇੱਕ ਅੱਧਾ ਦਿਨ ਪਾਣੀ ਲੇਟ ਹੋ ਜਾਵੇ ਤਾਂ ਪਿਆ ਰਹਿੰਦਾ ਉਦਾਂ ਹੀ। ਕਰੋ ਚੈੱਕ, ਕੰਬਾਈਨਾਂ ਦਾ ਹੜ੍ਹ ਪ੍ਰੀਤ ਵੱਲੋਂ। ਸਾਰੇ 90,000 ਭਾਦਸੋਂ ਦੇ ਵਿੱਚੋਂ ਪ੍ਰੀਤ ਕੰਬਾਈਨ ਸਿਲੈਕਟ ਹੋਈ ਆ। ਫਿਲਮ ਦੀ ਸ਼ੂਟਿੰਗ ਆ ਕੱਲ੍ਹ ਨੂੰ। ਠੀਕ ਆ ਜੀ ਸ਼ੂਟਿੰਗ। ਕਰੋ ਚੈੱਕ। ਲੱਡੂ ਬਾਈ ਵੀ ਲੱਗਿਆ ਬੈਕ ਕਰਨ। ਚੱਲ ਚੱਲ। ਮਿੱਤਰੋ, ਕਰੋ ਚੈੱਕ, ਪ੍ਰੀਤ ਦੇ ਜਹਾਜ਼ ਉਤਰੇ ਸਾਰੇ ਹੀ। ਆ ਲਓ, ਆਉਂਦੀ ਆ ਲਾਈਨ ਲੱਗੀ ਇੱਧਰ ਦਰਖਤਾਂ 'ਚ। ਟਰੈਕਟਰਾਂ ਦਾ ਹੜ੍ਹ ਪਹੁੰਚ ਗਿਆ। ਆ ਲਓ, ਟਰੈਕਟਰ ਹੀ ਟਰੈਕਟਰ ਆ ਦੇਖੋ। ਲਓ ਜੀ ਮਿੱਤਰੋ, ਆਹ ਗਰਾਊਂਡ ਬਣਾਇਆ ਵਾ, ਆ ਦੇਖੋ ਸਰਕਲ।
ਟਰੈਕਟਰਾਂ ਦਾ ਸਰਕਲ ਬਣਾਤਾ ਦੇਖੋ, ਇਹਦੇ ਉੱਪਰਲੀ ਸਾਈਡ ਬਣਾਉਣਾ ਕੰਬਾਈਨਾਂ ਦਾ। ਆ ਲਓ, ਗੋਲ ਘੇਰਾ।